ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਾਨ। ਲੋਹੇ ਦੇ ਤਵੇ ਦੇ ਉੱਤੇ ਆਪਾਂ ਜੀ ਇਹ ਨਾਨ ਬਣਾਏ ਨੇ ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਅੱਜ ਆਪਾਂ ਨਾਨ ਬਣਾਉਣੇ ਦੱਸਣੇ ਆ। ਤੁਸੀਂ ਦੇਖੋ ਕਿੰਨੇ ਹੀ ਸੌਫਟ ਆ, ਬਿਲਕੁਲ ਬਾਜ਼ਾਰ ਵਰਗੇ ਆ। ਦੇਖੋ ਦੋਨਾਂ ਪਾਸਿਆਂ ਤੋਂ ਇਹ ਕਿੰਨੇ ਸੋਹਣੇ ਸੇਕੇ ਹੋਏ ਆ। ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਨਾਨ ਬਣਾਉਣ ਦੇ ਲਈ ਜੀ ਆਪਾਂ ਪਹਿਲਾਂ ਇੱਕ ਗਲਾਸ ਆ ਜਿਹੜਾ ਦੁੱਧ ਦਾ ਲੈਣਾ ਹੈ ਜੀ। ਤੇ ਦੁੱਧ ਆਪਾਂ ਠੰਡੇ ਦੁੱਧ ਦੇ ਵਿੱਚ ਨਹੀਂ ਪਾਉਣਾ, ਇਹਨੂੰ ਹਲਕਾ ਜਿਹਾ ਜਿਹੜਾ ਉਹ ਆਪਾਂ ਗਰਮ ਕਰ ਲਿਆ ਤੇ ਇਹਨੂੰ ਹੁਣ ਆਪਾਂ ਇੱਕ ਖੁੱਲੇ ਡੋਂਗੇ ਦੇ ਵਿੱਚ ਪਾ ਲਾਂਗੇ ਜੀ। ਤੇ ਇਹਦੇ ਵਿੱਚ ਹੀ ਆਪਾਂ ਜਿਹੜੀ ਅੱਧੀ ਕੌਲੀ ਦਹੀਂ ਦੀ ਹੈ ਜੀ, ਇਹ ਲਵਾਂਗੇ ਆਪਾਂ, ਇਹਦੇ ਵਿੱਚ ਹੀ ਪਾ ਦੇਣੀ ਆ। ਫਿਰ ਆਪਾਂ ਇੱਕ ਚਮਚ ਲਿਆ ਜੀ ਮਿੱਠਾ ਸੋਡਾ, ਇਹ ਵੀ ਆਪਾਂ ਵਿੱਚ ਹੀ ਪਾ ਦੇਣਾ ਜੀ। ਤੇ ਅੱਧਾ ਕੁ ਚਮਚਾ ਆਪਾਂ ਜਿਹੜਾ ਪਾਉਣਾ ਜੀ ਬੇਕਿੰਗ ਸੋਡੇ ਦਾ, ਬੇਕਿੰਗ ਪਾਊਡਰ, ਇਹ ਅੱਧਾ ਕੁ ਚਮਚਾ। ਤੇ ਹੁਣ ਆਪਾਂ ਪਾਵਾਂਗੇ ਜੀ ਤੇਲ। ਆਹ ਵਾਲੀ ਇੱਕ ਕੜਛੀ ਹੈ ਛੋਟੀ, ਹਾਫ ਚਮਚਾ ਜਿਹਾ, ਇਹ ਆਪਾਂ ਤੇਲ ਲਿਆ ਜੀ ਸਰੋਂ ਦਾ। ਤੇ ਇੱਕ ਚਮਚਾ ਆਪਾਂ ਪਾਵਾਂਗੇ ਜੀ ਖੰਡ ਦਾ ਇਹਦੇ ਵਿੱਚ। ਇੱਕ ਚਮਚਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਨਾ ਇਹਦੇ ਵਿੱਚ ਗੁਨਗੁਨੇ ਜਿਹੇ ਦੁੱਧ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ। ਜਿਹੜੀ ਕਿਉਂਕਿ ਆਪਾਂ ਖੰਡ ਪਾਈ ਹੈ ਨਾ ਇਹਦੇ ਵਿੱਚ, ਉਹ ਮਾੜੀ ਜਿਹੀ ਆਪਾਂ ਖੰਡ ਆ ਜਿਹੜੀ ਮੈਲਟ ਕਰ ਲੈਣੀ, ਵਿੱਚ ਖੋਰ ਲੈਣੀ ਆ। ਤੇ ਦੁੱਧ ਤੇ ਦਹੀਂ ਜਿਹੜਾ ਆਪਾਂ ਉਹ ਦਹੀਂ ਵੀ ਆਪਾਂ ਥੋੜਾ ਜਿਹਾ ਰੂਮ ਟੈਂਪਰੇਚਰ ਦੇ ਵਿੱਚ ਪਿਆ ਹੋਣਾ ਚਾਹੀਦਾ, ਫਰਿੱਜ ਵਾਲਾ ਨਹੀਂ ਆਪਾਂ ਵਿੱਚ ਪਾਉਣਾ, ਨਹੀਂ ਆਪਣੇ ਜਿਹੜੇ ਨਾਨ ਆ ਉਹ ਸਹੀ ਨਹੀਂ ਬਣਨੇ। ਗੁਣਗੁਣਾ ਜਿਹਾ ਦੁੱਧ ਆਪਣਾ ਗਰਮ ਆ ਥੋੜਾ ਜਿਹਾ ਤੇ ਗੁਣਗੁਣਾ ਜਿਹਾ ਦਹੀਂ ਆ। ਜੇ ਆਪਣਾ ਦਹੀਂ ਫਰਿੱਜ ਦੇ ਵਿੱਚ ਵੀ ਆ ਤਾਂ ਤੁਸੀਂ ਉਹਨੂੰ ਗਰਮ ਪਾਣੀ ਦੇ ਵਿੱਚ ਕੌਲੀ ਰੱਖ ਲਓ ਦਹੀਂ ਵਾਲੀ, ਤੇ ਉਹਦੇ ਨਾਲ ਗਰਮ ਪਾਣੀ ਦੇ ਨਾਲ ਫਿਰ ਉਹ ਥੋੜਾ ਜਿਹਾ ਨਿੱਘਾ ਜਿਹਾ ਹੋ ਜਾਊਗਾ। ਲਓ ਜੀ, ਜਿਹੜੀ ਚੀਨੀ ਆਪਣੀ ਖੰਡ ਆ ਉਹ ਵਿੱਚ ਆਪਣੀ ਮਿਕਸ ਹੋ ਗਈ ਆ ਇਹਦੇ। ਤੇ ਹੁਣ ਆਪਾਂ ਜਿਹੜਾ ਆਟਾ ਹੈ ਜੀ, ਨਾਨ ਵਾਲਾ ਆਟਾ ਹੈ, ਉਹ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਦੋ ਕੌਲੀਆਂ ਲਈਆਂ ਜੀ ਮੈਦੇ ਦੀਆਂ, ਇਸ ਤਰ੍ਹਾਂ। ਤੇ ਹੁਣ ਆਪਾਂ ਇੱਥੇ ਇੱਕ ਇਸ ਤਰ੍ਹਾਂ ਕਰਕੇ ਬਣਾ ਲੈਣੀ ਖੱਡ ਜੀ, ਹੋਲ ਜਿਹਾ, ਤੇ ਉਹਦੇ ਵਿੱਚ ਫਿਰ ਆਪਾਂ ਇਹ ਜਿਹੜਾ ਪਾਵਾਂਗੇ ਥੋੜਾ ਥੋੜਾ ਕਰਕੇ ਆਪਾਂ ਪਾਉਂਦੇ ਜਾਵਾਂਗੇ। ਤੇ ਇਹਦਾ ਇੱਕ ਢਿੱਲਾ ਜਿਹਾ ਆਟਾ ਗੁੰਨਣਾ ਆਪਾਂ, ਬਹੁਤਾ ਕਰੜਾ ਨਹੀਂ ਗੁੰਨਣਾ ਹੈ ਆਟਾ ਇਹਦਾ।
ਢਿੱਲਾ ਜਿਹਾ ਆਟਾ ਗੁੰਨਾਂਗੇ ਜੀ। ਕੋਲੇ ਆਪਾਂ ਸੁੱਕਾ ਮੈਦਾ ਰੱਖ ਛੱਡਿਆ ਹੋਰ ਵੀ, ਵੀ ਜੇ ਆਪਾਂ ਨਾ ਢਿੱਲਾ ਹੋ ਗਿਆ ਆਪਾਂ ਕੋਈ ਨਾ ਹੋਰ ਪਾ ਲਾਂਗੇ ਵਿੱਚ ਥੋੜਾ ਜਿਹਾ। ਕਈ ਵਾਰੀ ਭਾਂਡੇ ਨਾਲੋਂ ਲਹਿੰਦਾ ਨਹੀਂ ਨਾ ਹੁੰਦਾ। ਹਾਂਜੀ, ਇਸ ਤਰ੍ਹਾਂ ਇਹ ਬਣ ਗਿਆ ਜੀ। ਇਹ ਬਾਹਲਾ ਨਾ ਐ ਸਖਤ ਨਹੀਂ ਹੈ, ਦੇਖੋ ਤੁਸੀਂ ਕਿੰਨਾ ਢਿੱਲਾ ਢਿੱਲਾ ਇਹ। ਤੇ ਇਹਨੂੰ ਇਸ ਤਰ੍ਹਾਂ ਹੁਣ ਸਮਾਰ ਕੇ ਚਾਰ ਪੰਜ ਮਿੰਟ ਲਾ ਕੇ ਇਹਨੂੰ ਆਪਾਂ ਹੁਣ ਪਰਾਂਤੀ ਦੇ ਵਿੱਚੋਂ ਜਿਹੜਾ ਉਹ ਕੱਢ ਲੈਂਦੇ ਆ। ਕਣਸ ਆਪਣੀ ਸਾਫ਼ ਹੀ ਆ। ਆਪਾਂ ਥੋੜਾ ਜਿਹਾ ਥੱਲੇ ਮੈਦਾ ਲਾ ਲਾਂਗੇ। ਸੁੱਕਾ ਮੈਦਾ ਤੁਸੀਂ ਵੀ ਕੋਲੇ ਰੱਖਿਓ ਜੀ। ਇਸ ਤਰ੍ਹਾਂ ਕਰਕੇ ਨਾ ਇਹਨੂੰ ਤੁਸੀਂ ਹੁਣ ਆਪਾਂ ਮਾੜਾ ਜਿਹਾ ਹੱਥਾਂ ਨੂੰ ਘਿਓ ਲਾ ਲਾਂਗੇ, ਕਿਉਂਕਿ ਆ ਜਿਹੜਾ ਫਿਰ ਮੈਦਾ ਜਿਹਾ ਹੱਥਾਂ ਨੂੰ ਲੱਗਿਆ ਹੋਇਆ ਨਾ, ਇਹ ਲਹਿ ਜਾਣਾ। ਤੁਸੀਂ ਇਸ ਤਰ੍ਹਾਂ ਫੜ ਲੈਣਾ ਇਹਨੂੰ ਇਸ ਤਰ੍ਹਾਂ ਕਰਕੇ ਤੇ ਐਂ ਹਥੇਲੀ ਦੇ ਨਾਲ ਇਹਨੂੰ ਪੰਜ ਮਿੰਟ ਆਪਾਂ ਜਿਹੜਾ ਕਰਨਾ ਖਿੱਚ ਖਿੱਚ ਕੇ ਆਟਾ ਜਿਹੜਾ ਆਪਾਂ ਤਿਆਰ ਕਰਨਾ ਹੈ। ਇਸ ਤਰ੍ਹਾਂ ਕਰ ਕਰਕੇ ਹਥੇਲੀ ਦੇ ਨਾਲ। ਬਹੁਤ ਸੋਹਣੇ ਨਾਨ ਆ ਜਿਹੜੇ ਆਪਣੇ ਤਿਆਰ ਹੋਣੇ, ਬਿਲਕੁਲ ਬਾਜ਼ਾਰ ਵਰਗੇ ਨਾਨ ਆਪਣੇ ਤਿਆਰ ਹੋਣੇ ਆ ਜੀ ਹਥੇਲੀ ਦੇ ਜ਼ੋਰ ਦੇ ਨਾਲ। ਇਹਨੂੰ ਫੇਰ ਆਪਾਂ ਇੱਥੇ ਇਸ ਤਰ੍ਹਾਂ ਕਰ ਲੈਣਾ। ਹਾਂਜੀ, ਇਸ ਤਰ੍ਹਾਂ ਇਹਨੂੰ ਮਸਲ ਮਸਲ ਕੇ ਜੀ, ਮਸਲ ਮਸਲ ਕੇ ਨਾ ਇਹਨੂੰ ਮੈਂ ਫੇਰ ਪਰਾਂਤੀ 'ਚ ਹੀ ਕਰ ਲਿਆ ਸੀ ਤੇ ਆਪਾਂ ਜਿਹੜੇ ਛੇ ਸੱਤ ਮਿੰਟ ਲਾਏ ਆ। ਹੁਣ ਆਪਾਂ ਨਾ ਥੋੜਾ ਜਿਹਾ ਇਹਦੇ ਘਿਓ ਥੱਲੇ ਲਾਵਾਂਗੇ। ਇਹ ਤਾਂ ਐ ਆਪਦੇ ਹੱਥਾਂ ਨਾਲੋਂ ਨਾ ਆਪ ਹੀ ਲੱਥ ਜਾਣਾ ਹੁੰਦਾ। ਦੇਖੋ ਜੀ, ਹੱਥ ਸਾਫ਼ ਹੋ ਗਿਆ ਹਨਾ, ਕਿੰਨਾ ਲੱਗਿਆ ਸੀਗਾ। ਮਾੜਾ ਜਿਹਾ ਤੁਸੀਂ ਘਿਓ ਲਾ ਲਿਆ ਕਰਿਓ, ਬਸ ਘਿਓ ਕੋਲੇ ਰੱਖਿਓ। ਦੇਖੋ ਕਿੰਨਾ ਇਹ ਐ ਢਿੱਲਾ ਈ। ਇਸ ਤਰ੍ਹਾਂ ਢਿੱਲਾ, ਬਹੁਤਾ ਸਖਤ ਨਹੀਂ ਕਰਨਾ ਹੈ ਇਹਨੂੰ ਆਪਾਂ। ਤੇ ਇਸ ਤਰ੍ਹਾਂ ਬਸ ਹੁਣ ਇਹਨੂੰ ਨਾ ਆਪਾਂ ਇਸ ਤਰ੍ਹਾਂ ਪੇੜਾ ਜਿਹਾ ਕਰਕੇ ਨਾ ਇਹਨੂੰ ਆਪਾਂ ਟਿਕਾ ਦਿਆਂਗੇ। ਇਹਨੂੰ ਆਪਾਂ ਅੱਧਾ ਘੰਟਾ ਜਿਹੜੀ ਰੈਸਟ ਆ ਉਹ ਦੇਣੀ ਜ਼ਰੂਰੀ ਆ। ਆਪਾਂ ਇਹਦੇ ਤੇ ਘਿਓ ਲਾ ਦਈਏ ਤੇ ਆਪਾਂ ਇਹਨੂੰ ਹਵਾ ਨਹੀਂ ਜੀ ਲੱਗਣ ਦੇਣੀ ਜਮਾਂ ਹੀ। ਹੁਣ ਇਸ ਕਰਕੇ ਆਪਾਂ ਇਹਦੇ ਉੱਤੇ ਇੱਕ ਕੋਈ ਇਹਦੇ ਮੇਚ ਦਾ ਕੋਈ ਕੌਲਾ ਬੌਲ ਜੀ, ਕੌਲਾ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਮੂਧਾ ਮਾਰ ਕੇ ਤੇ ਇਹਨੂੰ ਹਵਾ ਤੋਂ ਦੂਰ ਉਸ ਕਮਰੇ 'ਚ ਰੱਖ ਦਿਆਂਗੇ ਜਿੱਥੇ ਹਵਾ ਨਾ ਪੈਂਦੀ ਹੋਵੇ, ਹਨਾ, ਗਰਮ ਜਿਹਾ ਕਮਰਾ ਹੋਵੇ ਉੱਥੇ। ਹਾਂਜੀ, ਅੱਧਾ ਘੰਟਾ ਹੋ ਗਿਆ ਜੀ ਆਪਣੇ ਆਟੇ ਨੂੰ ਤੇ ਆਪਾਂ ਉੱਤੇ ਇਹਨੂੰ ਹਵਾ ਨਹੀਂ ਲੱਗਣ ਦਿੱਤੀ ਤੇ ਹੁਣ ਵੀ ਨਹੀਂ ਆਪਾਂ ਲੱਗਣ ਦੇਣੀ। ਹੁਣ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਕੱਪੜਾ ਰੱਖਾਂਗੇ, ਠੀਕ ਆ ਜੀ। ਤੇ ਆਪਾਂ ਜਿਹੜਾ ਤਵਾ ਏ ਉਹ ਫੁੱਲ ਗਰਮ ਕਰ ਲਿਆ ਜੀ ਸਾਰਾ। ਆਪਣਾ ਤਵਾ ਫੁੱਲ ਗਰਮ ਹੋਣਾ ਚਾਹੀਦਾ। ਕੋਲੇ ਆਪਾਂ ਮੈਦਾ ਵੀ ਰੱਖਾਂਗੇ ਜਦੋਂ ਆਪਾਂ ਹੁਣ ਆਪਾਂ ਪੇੜਾ ਕਰਾਂਗੇ ਜੀ, ਜਿਵੇਂ ਰੋਟੀ ਦਾ ਪੇੜਾ ਹੁੰਦਾ ਨਾ, ਇਸ ਤਰ੍ਹਾਂ। ਇਹਨੂੰ ਤੁਸੀਂ ਇਸ ਤਰ੍ਹਾਂ ਕਰਨਾ ਪੇੜੇ ਨੂੰ ਜੀ, ਐਂ ਚੁੰਡੀਆਂ ਜਿਹੀਆਂ ਭਰ ਭਰ ਕੇ ਨਾ, ਐਂ ਕਰਕੇ ਤੇ ਫੇਰ ਇਹਨੂੰ ਗੋਲ ਕਰ ਲਿਓ।
ਹੁਣ ਆਪਾਂ ਚਕਲੇ ਦੇ ਉੱਤੇ ਜਿਹੜਾ ਮੈਦਾ ਲਾਵਾਂਗੇ ਥੋੜਾ ਜਿਹਾ। ਇਹਨੂੰ ਹੁਣ ਆਪਾਂ ਇਹ ਆਏਂ ਨਾ ਹੱਥ ਦੇ ਨਾਲ ਵਧਾ ਲਾਂਗੇ, ਜਿਵੇਂ ਆਪਾਂ ਰੋਟੀ ਭੰਨ ਪੇੜਾ ਭੰਨਦੇ ਹੁੰਨੇ ਆਪਾਂ ਰੋਟੀ ਪਕਾਉਣ ਲੱਗੇ। ਹਾਂਜੀ, ਦੇਖੋ ਜੀ, ਧਿਆਨ ਨਾਲ ਵੀਡੀਓ ਦੇਖਣੀ ਹੈ ਜੀ ਵੀ ਆਪਾਂ ਤਵੇ ਦੇ ਉੱਤੇ ਪਾਉਣਾ ਇਹਨੂੰ, ਤੇ ਤਵੇ ਦੇ ਨਾਲੋਂ ਫਿਰ ਵੀ ਕਈ ਵਾਰੀ ਇਹ ਸ਼ਿਕਾਇਤ ਹੁੰਦੀ ਆ ਆਪਾਂ ਨੂੰ ਹਨਾ ਵੀ ਜਦੋਂ ਆਪਾਂ ਤਵਾ ਪੁੱਠਾ ਕਰਕੇ ਇਹਨੂੰ ਰਾੜਾਂਗੇ ਤੇ ਉਦੋਂ ਐਂ ਹੁੰਦਾ ਵੀ ਤਵੇ ਨਾਲੋਂ ਇਹ ਲਹਿ ਜਾਂਦਾ। ਆਪਾਂ ਸਾਰੀ ਗੱਲ ਵੀਡੀਓ ਦੇ ਵਿੱਚ ਦੱਸਣੀ ਹੈ ਜਿਹਦੇ ਨਾਲ ਤੁਹਾਡੇ ਨਾਨ ਵਧੀਆ ਬਣਨ ਤੇ ਤਵੇ ਦੇ ਨਾਲ ਚਿਪਕੇ ਰਹਿਣ, ਤਵੇ ਦੇ ਨਾਲੋਂ ਲੱਥਣ ਨਾ। ਤੁਸੀਂ ਭਾਵੇਂ ਗੋਲ ਸ਼ੇਪ ਦੇ ਲਿਓ ਇਹਨੂੰ, ਭਾਵੇਂ ਤੁਸੀਂ ਇਹਨੂੰ ਲੰਮਾ ਜਿਹਾ ਕਰ ਲਿਓ, ਇਹ ਤੁਹਾਡੀ ਮਰਜ਼ੀ ਆ। ਆਹ ਕੰਨੀਆਂ ਜਿਹੀਆਂ ਨਾ ਇਹਦੀਆਂ ਵਿਚਾਲਿਓਂ ਭਾਵੇਂ ਤੁਸੀਂ ਮੋਟਾ ਰੱਖ ਲਿਓ, ਕੰਨੀਆਂ ਆਪਾਂ ਇਹਦੀਆਂ ਪਤਲੀਆਂ ਕਰ ਦੇਣੀਆਂ। ਦੇਖੋ ਜੀ, ਇਹਦੇ ਉੱਤੇ ਹੁਣ ਆਪਾਂ ਕਲੌਂਜੀ ਲਾਵਾਂਗੇ ਤੇ ਹਰਾ ਧਨੀਆ ਵੀ ਆਪਾਂ ਇਹਦੇ ਉੱਤੇ ਲਾਉਣੇ ਆ ਹਨਾ, ਪਰ ਹਰਾ ਧਨੀਆ ਹੁਣ ਮੌਸਮ ਇਹੋ ਜਿਹਾ ਈ, ਰੁੱਤ ਇਹੋ ਜਿਹੀ ਆ ਵੀ ਹਰਾ ਧਨੀਆ ਆਪਣੇ ਆਮ ਹੁਣ ਖੇਤਾਂ ਖੂਤਾਂ 'ਚ ਹੁੰਦਾ ਨਹੀਂ ਹੈਗਾ ਤੇ ਸ਼ਹਿਰੋਂ ਸਾਥੋਂ ਲਿਆਂਦਾ ਨਹੀਂ ਗਿਆ, ਤੇ ਆਪਾਂ ਕਲੌਂਜੀ ਲਾਤੀ ਹੈ। ਤੁਸੀਂ ਜਦੋਂ ਤੁਹਾਡੇ ਹਰਾ ਧਨੀਆ ਹੋਊਗਾ ਤੁਸੀਂ ਉਹ ਵੀ ਲਾਇਓ ਉੱਤੇ। ਤੇ ਹੁਣ ਆਪਾਂ ਜੀ ਇਹਨੂੰ ਨਾ ਇਸ ਤਰ੍ਹਾਂ ਮਾੜਾ ਜਿਹਾ ਇਹ ਵੇਲਣੇ ਨਾਲ ਹੀ ਆਪਾਂ ਉੱਤੇ ਚਿਪਕਾ ਦਿਆਂਗੇ ਕਲੌਂਜੀ ਨੇ। ਹੁਣ ਇਹਨੂੰ ਬਹੁਤ ਹੀ ਧਿਆਨ ਦੇ ਨਾਲ ਇਹਨੂੰ ਇਸ ਤਰ੍ਹਾਂ ਆਪਾਂ ਪੁੱਠਾ ਕਰ ਲਿਆ। ਹੁਣ ਇਹਦੇ ਉੱਤੇ ਪਾਣੀ ਸਮਾਰ ਕੇ ਲਾਉਣਾ ਜੀ। ਦੇਖੋ, ਕੋਈ ਵੀ ਇਹਦੀ ਕੰਨੀ ਖਾਲੀ ਨਹੀਂ ਛੱਡਣੀ ਆਪਾਂ ਪਾਣੀ ਤੋਂ ਬਿਨਾਂ ਬਸ, ਤੇ ਫੇਰ ਆਪਣਾ ਇਹ ਲਹਿਣਾ ਨਹੀਂ ਨਾਲੋਂ। ਹੁਣ ਦੇਖੋ, ਗੈਸ ਆਪਣਾ ਪੂਰੀ ਤਰ੍ਹਾਂ ਫੁੱਲ ਆ ਤੇ ਪੂਰੀ ਤਰ੍ਹਾਂ ਆਪਣਾ ਤਵਾ ਜਿਹੜਾ ਉਹ ਤਪਿਆ ਵਾ। ਹੁਣ ਆਪਾਂ ਕੀ ਕਰਨਾ, ਇਹਨੂੰ ਉੱਤੇ ਪਾ ਕੇ ਜਿਹੜਾ ਪਾਣੀ ਵਾਲਾ ਪਾਸਾ ਨਾ ਉਹ ਆਪਾਂ ਇਹ ਇਸ ਤਰ੍ਹਾਂ ਪਾ ਦੇਣਾ ਜੀ ਥੱਲੇ, ਪਾਣੀ ਵਾਲਾ ਪਾਸਾ ਥੱਲੇ, ਇਹਨੂੰ ਇਸ ਤਰ੍ਹਾਂ ਵੀ ਇਹ ਚਿਪਕ ਜੇ। ਤੇ ਗੈਸ ਜਿਹੜਾ ਆਪਾਂ ਉਹ ਸਿਮ ਤੇ ਕਰ ਦੇਣਾ। ਹੁਣ ਗੈਸ ਆਪਾਂ ਸਿਮ ਤੇ ਕਰਤਾ। ਇਹ ਮਿੰਟ ਇੱਕ ਜਾਂ ਡੇਢ ਮਿੰਟ ਆਪਾਂ ਇਹਦਾ ਪਾਸਾ ਨਹੀਂ ਜੀ, ਇਹਨੂੰ ਮਤਲਬ ਆਪਾਂ ਚੱਕਣਾ ਨਹੀਂ ਹੈ ਤਵੇ ਨੂੰ, ਪਾਸਾ ਤਾਂ ਆਪਾਂ ਇਹਦਾ ਬਦਲਣਾ ਹੀ ਨਹੀਂ। ਮਿੰਟ ਡੇਢ ਮਿੰਟ ਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਇਹਦੇ ਬਬਲਸ ਆ ਉਹ ਵਧੀਆ ਉੱਤੇ ਆ ਜਾਣੇ, ਕਿਉਂਕਿ ਗੈਸ ਆਪਾਂ ਸਿਮ ਕੀਤਾ। ਜੇ ਤੁਸੀਂ ਗੈਸ ਫੁੱਲ ਰੱਖੋਗੇ ਫੇਰ ਇਹ ਜਿਹੜਾ ਆਪਣਾ ਨਾਨ ਆ ਇਹ ਚਿਪਕਣਾ ਨਹੀਂ ਹੈ ਤਵੇ ਦੇ ਨਾਲ, ਫੇਰ ਇਹਨੇ ਲੱਥ ਜਾਣਾ ਥੱਲੇ। ਗੈਸ ਆਪਾਂ ਸਿਮ ਤੇ ਕਰ ਲੈਣਾ। ਹਾਂਜੀ, ਹੁਣ ਦੇਖੋ ਜੀ ਆਪਾਂ ਇਸ ਤਰ੍ਹਾਂ ਇਹਨੂੰ ਹੁਣ ਆਪਣਾ ਮਿੰਟ ਡੂਢ ਮਿੰਟ ਹੋ ਗਿਆ ਨਾ, ਆਪਾਂ ਇਹਨੂੰ ਇਦਾਂ ਜਿਵੇਂ ਆਪਾਂ ਤੰਦੂਰੀ ਰੋਟੀ ਬਣਾਉਣੇ ਆ, ਇਸ ਤਰ੍ਹਾਂ ਤੁਸੀਂ ਬਬਲ ਦੇਖਿਓ ਇਹਦੇ ਕਿੰਨੇ ਸੋਹਣੇ ਆਉਣੇ ਆ ਉੱਤੇ, ਬਹੁਤ ਸੋਹਣਾ ਨਾਨ। ਜਿਸ ਤਰ੍ਹਾਂ ਬਾਜ਼ਾਰੀ ਨਾਨ ਜਾਂ ਆਪਾਂ ਰੈਸਟੋਰੈਂਟ ਦੇ ਵਿੱਚ ਆਪਾਂ ਰੋਟੀ ਖਾਂਦੇ ਆ ਨਾ ਪੈਲਸਾਂ ਦੇ ਵਿੱਚ, ਉਸ ਤਰ੍ਹਾਂ ਦੇ ਨਾਨ ਆਪਣੇ ਜਿਹੜੇ ਘਰੇ ਆ ਉਹ ਤਿਆਰ ਹੋਣੇ ਆ ਜੀ। ਬਿਲਕੁਲ ਵੀ ਇਹਨੇ ਲੱਥਣਾ ਨਹੀਂ ਨਾਲੋਂ। ਜਦੋਂ ਤੁਸੀਂ ਪਹਿਲਾਂ ਗੈਸ ਪੂਰਾ ਫੁੱਲ ਕਰਕੇ ਤਵਾ ਗਰਮ ਕਰ ਲਿਆ, ਉਦੋਂ ਬਾਅਦ ਦੇ ਵਿੱਚ ਆਪਾਂ ਗੈਸ ਆ ਜਿਹੜਾ ਉਹ ਸਿਮ ਤੇ ਕਰ ਦੇਣਾ। ਤੇ ਆਟਾ ਜੀ ਜਿਹੜਾ ਉਹ ਆਪਾਂ ਢੱਕ ਕੇ ਹੀ ਰੱਖਣਾ, ਉਹਨੂੰ ਆਪਾਂ ਹਵਾ ਨਹੀਂ ਲੱਗਣ ਦੇਣੀ। ਇਸ ਤਰ੍ਹਾਂ ਦੇ ਨਾਲ ਆਪਾਂ ਜਿਹੜੀ ਇਹ ਨਾਨ ਆਪਣਾ ਰਾੜ ਲਿਆ ਹੈ। ਤੇ ਇਹਨੂੰ ਗਰਮ ਗਰਮ ਨੂੰ ਹੀ ਆਪਾਂ ਜਿਹੜਾ ਹੈਗਾ ਚੋਪੜ ਲੈਣਾ ਹੈ ਜੀ। ਚੋਪੜਿਓ ਵਧੀਆ ਇਹਨੂੰ ਥੋੜਾ ਜਿਹਾ ਸਮਾਰ ਕੇ, ਘਿਓ ਉੱਤੇ ਤੇ ਵਧੀਆ ਲਾਉਣਾ ਕੰਨੀਆਂ ਕੁੰਨੀਆਂ ਦੇ ਉੱਤੇ। ਹੁਣ ਆਪਾਂ ਜਿਹੜਾ ਦੂਜਾ ਨਾਨ ਆ ਜੀ ਉਹ ਤਿਆਰ ਕਰਦੇ ਹਾਂ। ਇਹ ਵੀ ਆਪਾਂ ਹੁਣ ਜਿਹੜਾ ਦੂਜੇ ਵਾਲਾ ਨਾਨ ਆ ਜੀ, ਇਹ ਵੀ ਇਸ ਤਰ੍ਹਾਂ ਲਾ ਕੇ ਇਹਦੇ ਉੱਤੇ ਸੁੱਕਾ ਮੈਦਾ ਤੇ ਆਪਾਂ ਇਹਨੂੰ ਵੇਲਾਂਗੇ ਜੀ। ਇਹਨੂੰ ਲੰਮੀ ਜਿਹੀ ਸ਼ੇਪ ਵੀ ਤੁਸੀਂ ਦੇ ਸਕਦੇ ਆ। ਤੇ ਆਏ ਹਾਂਜੀ, ਆ ਵੀ ਕਲੌਂਜੀ ਲਾ ਕੇ ਨਾ ਆਪਾਂ ਉੱਤੋਂ ਪੋਲਾ ਪੋਲਾ ਜੇ ਇਹਨੂੰ ਵੇਲਣੇ ਦੇ ਨਾਲ ਫੇਰ ਨੱਪ ਦੇਣਾ। ਫੇਰ ਤਰ੍ਹਾਂ ਫੇਰ ਇਸੇ ਤਰ੍ਹਾਂ ਬੜੇ ਧਿਆਨ ਦੇ ਨਾਲ ਆਪਾਂ ਜਿਹੜਾ ਇਹਦੇ ਉੱਤੇ ਪਾਣੀ ਲਾਉਣਾ ਹੈ। ਤੇ ਪਾਣੀ ਵਾਲਾ ਪਾਸਾ ਹੁਣ ਆਪਾਂ ਤਵੇ ਦੇ ਥੱਲੇ ਕਰ ਦਿਆਂਗੇ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਗੈਸ ਆ ਜਿਹੜਾ ਉਹ ਸਿਮ ਤੇ ਕਰ ਦਿਆਂਗੇ। ਹੁਣ ਮਿੰਟ ਇੱਕ ਦੀ ਫੇਰ ਆਪਾਂ ਵੇਟ ਕਰਾਂਗੇ ਜੀ। ਮਿੰਟ ਦੇ ਬਾਅਦ ਆਪਾਂ ਇਹਨੂੰ ਫੇਰ ਤਵੇ ਨੂੰ ਜਿਹੜਾ ਹੈਗਾ ਸੇਕਣਾ ਹੈ ਨਾਨ ਨੂੰ। ਹਾਂਜੀ, ਹੁਣ ਆਪਣਾ ਇਹਨੂੰ ਜੀ ਹੋ ਗਿਆ ਮਿੰਟ, ਤੇ ਹੁਣ ਆਪਾਂ ਗੈਸ ਕਰ ਲਾਂਗੇ ਫੁੱਲ ਤੇ ਇਹਨੂੰ ਉਸੇ ਤਰ੍ਹਾਂ ਹੀ ਆਪਾਂ ਰਾੜਾਂਗੇ। ਇਸ ਤਰ੍ਹਾਂ ਘਕਾ ਘਕਾ ਕੇ ਆਪਾਂ ਇਸ ਨੂੰ ਘੁਮਾ ਕੇ ਰਾੜਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਜੀ ਰਾੜ ਲਿਆ। ਹੁਣ ਇਹਨੂੰ ਆਪਾਂ ਇੱਕ ਖੁਰਚਣੇ ਦੇ ਨਾਲ ਲਾਵਾਂਗੇ। ਜਿਹੜੇ ਵਧੀਆ ਨਾਨ ਆਪਣੇ ਦੇਖੋ ਕਿੰਨੇ ਐ ਸੌਫਟ ਨਾਨ ਤਿਆਰ ਹੋਏ ਆ ਜੀ ਬਿਲਕੁਲ। ਇਹਨਾਂ ਨੂੰ ਆਪਾਂ ਹੁਣ ਤੁਹਾਨੂੰ ਮੋੜ ਕੇ ਵੀ ਵਿਖਾਉਣੇ ਆ। ਗਰਮ ਗਰਮ ਨੂੰ ਆਪਾਂ ਇਹਨੂੰ ਘਿਓ ਲਾ ਲੈਣਾ ਜੀ। ਤੁਸੀਂ ਦੇਖੋ ਇਸ ਤਰ੍ਹਾਂ ਹੈ, ਦੇਖੋ ਕੋਈ ਹੈ ਕਿੰਨੇ ਪੋਲੇ ਨਾਨ ਆ ਜਿਹੜੇ ਤਿਆਰ ਹੋਏ ਆ। ਹਾਂਜੀ, ਇਸ ਤਰ੍ਹਾਂ ਆਪਣਾ ਇਹ ਵਾਲਾ ਨਾਨ ਵੀ ਜਿਹੜਾ ਵਧੀਆ ਤਿਆਰ ਹੋ ਗਿਆ ਜੀ।
ਹੁਣ ਇਹ ਆਪਾਂ ਗਰਮ ਗਰਮ ਦੇ ਉੱਤੇ ਹੀ ਇਹਦੇ ਘਿਓ ਆ ਜਿਹੜਾ ਉਹ ਆਪਾਂ ਲਾ ਦੇਣਾ। ਇਸ ਤਰ੍ਹਾਂ ਕਰਦੇ ਆਪਾਂ ਸਾਰੇ ਨਾਨ ਆ ਜੀ ਜਿਹੜੇ ਤਿਆਰ ਕਰ ਲੈਣੇ ਆ ਤੇ ਵਧੀਆ ਸੌਫਟ ਨਾਨ ਇਸ ਤਰ੍ਹਾਂ ਤਿਆਰ ਹੋਏ ਆ ਜੀ। ਇਹ ਦੇਖੋ ਤੁਸੀਂ ਕਿੰਨੇ ਸੋਹਣੇ ਆ ਇਹ ਨਾਨ, ਕੋਈ ਇਹ ਆਈ ਨਹੀਂ ਹੈ ਜਾਂ ਹੀ ਸਖਤ ਆ, ਹਨਾ। ਹਾਂਜੀ, ਇਸ ਤਰ੍ਹਾਂ ਆਪਣੇ ਜੀ ਸਾਰੇ ਨਾਨ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ ਜੀ। ਹਾਂਜੀ ਮੇਰੇ ਕੋ ਭੈਣੋ ਜੀ, ਆਪਣੇ ਸਾਰੇ ਨਾਨ ਤਿਆਰ ਹੋ ਗਏ ਆ। ਦੇਖੋ ਜੀ ਕਿੰਨੇ ਸੌਫਟ ਨਾਨ ਆ। ਦੋਨਾਂ ਪਾਸਿਆਂ ਤੋਂ ਤੁਸੀਂ ਦੇਖੋ ਇਹ ਕਿੰਨੇ ਸੋਹਣੇ ਆ ਜਿਹੜੇ ਰੜੇ ਆ। ਆਪਾਂ ਲੋਹੇ ਦੇ ਤਵੇ ਉੱਤੇ ਹਨਾ ਇਹਨਾਂ ਨੂੰ ਤਿਆਰ ਕੀਤਾ, ਕੋਈ ਬਣਾਉਣਾ ਵੀ ਇਹਨਾਂ ਨੂੰ ਔਖਾ ਨਹੀਂ ਹੈਗਾ ਤੇ ਬਹੁਤ ਹੀ ਬੱਚੇ ਚਾਹ ਕੇ ਇਹਨਾਂ ਚੀਜ਼ਾਂ ਨੂੰ ਖਾਂਦੇ ਆ। ਤੇ ਇਹ ਤੁਸੀਂ ਵੀ ਘਰ ਦੇ ਵਿੱਚ ਵਧੀਆ ਟਰਾਈ ਕਰ ਸਕਦੇ ਹੋ ਤੇ ਕਮੈਂਟ ਕਰਕੇ ਸਾਨੂੰ ਦੱਸਿਓ ਜੀ ਜਦੋਂ ਇਹ ਬਣਾਏ ਤੁਸੀਂ ਘਰ ਦੇ ਵਿੱਚ ਵੀ ਤੁਹਾਡੀ ਇਹ ਰੈਸਪੀ ਕਿਵੇਂ ਬਣੀ ਆ। ਤੇ ਸਾਨੂੰ ਹੁਣ ਛੁੱਟੀਆਂ ਦਿਓ ਜੀ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।